ਆ ਗਾੜੀ ਇਹਦੇ ਹੈਗਾ ਹੀ ਕੋਦੇ ਘੇਰੇ ਨਾ ਸ਼ਰਾਬੇ ਹਾਂਜੀ ਤੇ ਕਿੱਥੋਂ ਲੱਗਿਆ ਇਹ ਟੌਂਗ ਪਿੰਡ ਦੇ ਭਾਈ ਹੈ ਟੌਂਗ ਪਿੰਡ ਤੋਂ ਟੌਂਗ ਪਿੰਡ ਕਿਹਦੇ ਵੱਲੋਂ ਇਹ ਜਿਹੜੇ ਐਮਐਲਏ ਸਾਹਿਬ ਦੇ ਦਫ਼ਤਰ ਨੂੰ ਹੀ ਆ ਲੱਗੇ ਉਹਦੇ ਲੱਗੇ ਲੱਗੇ ਕਹਿੰਦੇ ਨਾਂ ਦਾ ਨਹੀਂ ਪਤਾ ਐਮਐਲਏ ਸਾਹਿਬ ਦੇ ਦਫ਼ਤਰ ਦੇ ਲੱਗੇ ਘਰ ਆ ਹਾਂਜੀ ਘਰ ਲੱਗੇ ਲੱਗੇ ਨਾਂ ਦੱਸ ਕੀ ਉਹਦਾ ਨਾਂ ਦਾ ਨਹੀਂ ਪਤਾ ਜੀ ਸਾਰਾ ਪਤਾ ਤਾਂ ਨਾ ਝੂਠਣਾ ਬੋਲ ਨਹੀਂ ਨਾਂ ਦਾ ਪਤਾ ਹੋਵੇ ਤਾਂ ਮੈਂ ਦੱਸ ਦੇਣਾ ਮਹਾਰਾਜ ਨਾਂ ਤਾਂ ਮੈਨੂੰ ਜਿਆਦਾ ਨਾਂ ਦੇ ਮੈਨੂੰ ਵੀ ਪਤਾ ਵੈ ਤੇ ਰਹੀ ਤੇਰੇ ਨਾਲ ਕਿੱਥੋਂ ਆਉਣ ਲਿਆ ਸਹੀ ਟੋਂਗਾ ਤੋਂ ਆਹ ਸ਼ਰਾਬ ਟੋਂਗਾ ਤੋਂ ਲੈ ਕੇ ਆ ਹਾਂਜੀ ਭਾਈ ਹਾਂ ਹਾਂਜੀ ਭਾਈ ਕਿਹਦੇ ਵੱਲੋਂ ਲੈ ਕੇ ਆ ਭਾਜੀ ਉਹ ਇੱਥੇ ਗਿਆ ਕਰ ਪਈ ਨਾਂ ਦਾ ਸੋ ਤਾਂ ਕੀ ਨਾਂ ਨਾਂ ਦੱਸਦੇ ਹੋ ਜਾਣਦਾਂਗੇ ਤੈਨੂੰ ਨਾਂ ਦੱਸਦੇ ਕੀ ਹੈ ਭਾਜੀ ਇਹ ਤੇ ਆ ਭਾਜੀ ਉਹ ਹੈਂਡੀਕਾਪ ਹੈ ਭਾਜੀ ਨਾਮ ਤਾਂ ਨਹੀਂ ਮੈਨੂੰ ਪਤਾ ਭਾਜੀ ਨਾ ਸਾਰਾ ਪਤਾ ਤੈਨੂੰ ਭਾਜੀ ਨਹੀਂ ਪਤਾ ਭਾਜੀ ਨਾਮ ਮੈਂ ਤੁਹਾਡੇ ਪੈਰੀ ਹੱਥ ਲਾ ਲੈਂਦਾ ਟੌਂਗ ਤੋਂ ਲੈ ਕੇ ਆਂ ਹਾਂਜੀ ਭਾਜੀ ਪੱਕਾ ਪਤਾ ਟੌਂਗ ਤੋਂ ਹਾਂਜੀ ਭਾਜੀ ਇਹਨਾਂ ਨੂੰ ਵੀ ਰੋਡ ਚੈੱਕ ਕਰ ਰਹੇ ਮਨੂੰ ਕੀ ਲੈ ਕੇ ਕੀ ਹੈ ਸ਼ਰਾਬ ਹੈ ਸਰ ਕਿੱਥੋਂ ਲੈ ਕੇ ਆ ਕਿੱਥੋਂ ਲੈਂਦੀ ਹੈ ਟੰਗਾਂ ਤੋਂ ਸਰ ਟੌਂਗਾਂ ਤੋਂ ਹਾਂਜੀ ਇਹਦੇ ਵੱਲੋਂ ਮੈਨੂੰ ਪਤਾ ਹੈ ਨਾਮ ਤਾਂ ਨਹੀਂ ਪਤਾ ਮੈਨੂੰ ਨਾਮ ਤਾਂ ਕਿਉਂ ਨਹੀਂ ਪਤਾ ਨਾ ਨਾਮ ਤਾਂ ਨਹੀਂ ਪਤਾ ਯਾਰ ਇਹਦੇ ਲੋਲਾ ਕਹਿੰਦੇ ਦੱਸ ਆਹੋ ਪਤਾ ਨਹੀਂ ਯਾਰ ਨਾ ਨਹੀਂ ਪਤਾ ਮੈਨੂੰ ਤੇ ਨਾ ਇਹਦੇ ਇੱਕ ਬੋਤਲ ਹੀ ਉਹਦੇ ਇੱਕ ਦੂਜੀ ਚੁੱਕੀ ਹੈ ਇਹ ਚੁੱਕੀ ਹੈ ਦੂਜਾ ਵੀ ਇੱਥੇ ਇਹਦੀ ਸੇਕਰਾ ਗੰਦ ਪਾਇਆ ਗੁਰੂਆ ਇੰਨੀ ਸ਼ਰਾਬ ਕਿੰਨੀ ਸ਼ਰਾਬੀ ਹੈ ਇਹ ਕੇ ਤੁਹਾਡੇ ਲਈ ਖੋਦੇ ਆ ਇਹ ਚੁੱਕੀ ਹੈ ਇਹ ਕੋਈ ਤੁਈ ਆ ਪਾ ਗਏ ਸਰ ਇਸ ਬੋਲਦੀ ਹੈ ਨਹੀਂ ਤੇਰੀ ਹਾਂਜੀ ਉਹ ਵੇਂਦਾ ਉਹੋ ਹੀ ਆ ਸਾਰੇ ਕੋਈ ਅੰਦਰੀਆ ਤਿੰਨ ਚਾਰ ਪੋਟਲੀਆਂ ਵਾਂ ਤੇ ਆ ਇੱਕ ਬੋਤਲਾ ਜਿਹੜਾ ਪਿੰਡ ਹੈ ਤੇਰਾ ਹਾਂ ਜੱਲੂਪੁਰ ਸਰ ਜੱਲੂਪੁਰ ਜੱਲੂਪੁਰ ਟੌਂਗਾ ਤੋਂ ਰੋਜ਼ ਪੀਣ ਆਉਣਾ ਹਾਂਜੀ ਕੱਲ ਸਾਨੂੰ ਇਨਫਾਰਮੇਸ਼ਨ ਮਿਲੀ ਸੀ ਕਿ ਟੌਂਗ ਪਿੰਡ ਦੇ ਵਿੱਚ ਜਿਹੜੀ ਆ ਉਹ ਲਾਣ ਕੱਢੀ ਜਾ ਰਹੀ ਆ ਜੋ ਇਸ ਇਤਲਾਹ ਤੇ ਸਾਡੇ ਵੱਲੋਂ ਪੁਲਿਸ ਪਾਰਟੀਆਂ ਬਣਾ ਕੇ ਦੋ ਜਗ੍ਹਾ ਰੇਡ ਕੀਤਾ ਗਿਆ ਸੀ ਤੇ ਦੋਨਾਂ ਜਗ੍ਹਾ ਜਿਹੜੀ ਅਸੀਂ ਚਾਲੂ ਪਟੀਆਂ ਜਿਹੜੀਆਂ ਉਹ ਰਿਕਵਰ ਕੀਤੀਆਂ ਇਹ ਦੋ ਬੰਦੇ ਜਿਹੜੇ ਆ ਉਹ ਅਰੈਸਟ ਵੀ ਕੀਤੇ ਤੇ ਜਿਨ੍ਹਾਂ ਦੇ ਖਿਲਾਫ ਆਪਾਂ ਦੋ ਮੁਕਦਮੇ ਐਫ ਆਈ ਆਰ ਨੰਬਰ 86 ਔਰ 87 ਜਿਹੜੀ ਆ ਦਰਜ ਕਰਕੇ ਅਮਲ ਵਿੱਚ ਲਿਆਂਦੀ ਜਿੱਦਾਂ ਜਿੱਦਾਂ ਵੀ ਸਾਨੂੰ ਆਪਣੇ ਏਰੀਏ ਦੇ ਵਿੱਚ ਕਿਸੇ ਵੀ ਜਗ੍ਹਾ ਦੀ ਕੋਈ ਇਤਲਾਹ ਇਸ ਤਰ੍ਹਾਂ ਦੀ ਮਿਲਦੀ ਆ ਕਿ ਆਪਾਂ ਤੁਰੰਤ ਜਿਹੜੀ ਆ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਕਾਰਵਾਈ ਅਮਲ ਚ ਲਿਆ ਰਹੇ ਆ ਜੋ ਸੀਨੀਅਰ ਅਫਸਰਾਂ ਵੱਲੋਂ ਵੀ ਜਿੱਦਾਂ ਦੀਆਂ ਹਦਾਇਤਾਂ ਆ ਉਹਦੇ ਮੁਤਾਬਕ ਪੰਜਾਬ ਸਰਕਾਰ ਵੱਲੋਂ ਖਾਸ ਕਰਕੇ ਜੋ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਆਪਾਂ ਮੁਹਿੰਮ ਜਿਹੜੀ ਆ ਚਲਾਈ ਹੋਈ ਆ ਉਹਦੇ ਤਹਿਤ ਆਪਾਂ ਜਿਹੜੇ ਵੀ ਨਸ਼ਾ ਵੇਚਣ ਵਾਲੇ ਸskar ਹੋਣਗੇ ਉਹ ਕਿਸੇ ਵੀ ਹੱਥ ਵਿੱਚ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਆ ਗਾੜੀ ਇਹਦੇ ਹੈਗਾ ਹੀ ਕੋਦੇ ਘੇਰੇ ਨੇ ਸ਼ਰਾਬੇ ਹਾਂਜੀ ਤੇ ਕਿੱਥੋਂ ਲੈ ਗਏ ਆ ਇਹ ਟੌਂਗ ਪਿੰਡ ਦੇ ਭਾਈ ਜੀ ਹੈ ਟੌਂਗ ਪਿੰਡ ਤੋਂ ਟੌਂਗ ਪਿੰਡ ਕਿਹਦੇ ਵੱਲੋਂ ਇਹ ਜਿਹੜੇ ਐਮਲੀ ਸਾਹਿਬ ਦੇ ਦਫ਼ਤਰ ਨਹੀਂ ਆ ਲੱਗੇ ਉਹਦੇ ਲੱਗੇ ਲੱਗੇ ਕਹਿੰਦੇ ਨਾਂ ਦਾ ਨਹੀਂ ਪਤਾ ਐਮਐਲਏ ਸਾਹਿਬ ਦੇ ਦਫਤਰ ਤੇ ਲਾਗੇ ਘਰ ਆ ਹਾਂਜੀ ਘਰ ਲਾਗੇ ਲਗੇ ਨਾਂ ਦੱਸ ਕੀ ਉਹਦਾ ਨਾਂ ਦਾ ਨਹੀਂ ਪਤਾ ਜੀ ਸਾਰਾ ਪਤਾ ਤਾਂ ਨਾ ਝੂਠ ਨਾ ਬੋਲ ਨਹੀਂ ਨਾਂ ਦਾ ਪਤਾ ਹੋਵੇ ਤਾਂ ਮੈਂ ਦੱਸ ਦੇਣਾ ਮਹਾਰਾਜ ਨਾਂ ਤਾਂ ਮੈਨੂੰ ਜਿਆਦਾ ਨਾਂ ਦੇ ਮੈਨੂੰ ਵੀ ਪਤਾ ਵੈ ਤੇਰੇ ਜੇ ਤੇਰੇ ਨਾਲ ਕਿੱਥੋਂ ਆਉਣ ਲਿਆ ਸਹੀ ਟੋਂਗਾ ਤੋਂ ਆਹ ਸ਼ਰਾਬ ਟੋਂਗਾ ਤੋਂ ਲੈ ਕੇ ਆ ਹਾਂਜੀ ਹੈ ਹਾਂਜੀ ਇਹਦੇ ਹਲੋਂ ਲੈ ਕੇ ਆ ਭਾਜੀ ਉਹ ਇੱਥੇ ਗਿਆ ਕਰ ਪਈ ਨਾਂ ਦੱਸ ਉਹਦਾ ਕੀ ਨਾਂ ਨਾਂ ਦੱਸਦੇ ਹੋ ਜਾਣਦਾਂਗੇ ਤੈਨੂੰ ਨਾਂ ਦੱਸਦੇ ਕੀ ਹੈ ਭਾਜੀ ਅੱਕੇ ਆ ਭਜੀ ਉਹ ਹੈਂਡੀਕਾਪ ਹੈ ਭਜੀ ਨਾਮ ਦਾ ਨਹੀਂ ਮੈਨੂੰ ਪਤਾ ਭਜੀ ਹਾਂ ਸਾਰਾ ਪਤਾ ਤੈਨੂੰ ਭਾਜੀ ਨਹੀਂ ਪਤਾ ਭਾਜੀ ਨਾਮ ਮੈਂ ਤੁਹਾਡੇ ਪੈਰੀ ਹੱਥ ਲਾ ਲੈਂਦਾ ਟਿੰਡ ਟੌਂਗ ਤੋਂ ਲੈ ਗਿਆ ਹਾਂਜੀ ਭਾਜੀ